ਹਾਂਜੀ, ਇਹ ਮੇਥੇ ਅਤੇ ਮੇਥੀ ਬੀਜਣ ਦਾ ਸਭ ਤੋਂ ਆਸਾਨ ਤਰੀਕਾ ਆ ਜਿਹੜਾ ਤੁਸੀਂ ਦੇਖ ਰਹੇ ਆ। ਮਹਿਜ ਚੌਥੇ ਦਿਨ ਹੀ ਇਹ ਜਿਹੜੇ ਤੁਸੀਂ ਦੇਖ ਰਹੇ ਆ, ਚੌਥੇ ਦਿਨ ਦਾ ਪ੍ਰੋਸੈਸ ਆ, ਗਮਲੇ ਦੇ ਵਿੱਚ ਉਗਾਏ ਹੋਏ ਮੇਥੇ ਕਿਸ ਤਰ੍ਹਾਂ ਆ। ਇਹ ਦੇਖੋ, ਬੀਜ ਪਹਿਲਾਂ ਪੂਰੇ ਚੌਵੀ ਘੰਟੇ ਵਾਸਤੇ ਭੇਂ ਕੇ ਰੱਖਿਆ ਆ ਔਰ ਪੂਰੀ ਤਰ੍ਹਾਂ ਜਿਵੇਂ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਆ, ਪਾਣੀ ਵਿੱਚੋਂ ਕੱਢ ਕੇ ਔਰ ਫੁੱਲ ਚੁੱਕਾ ਆ ਬੀਜ, ਔਰ ਥਾਂ ਤਿਆਰ ਕੀਤਾ ਹੈ ਗਮਲਿਆਂ ਦੇ ਵਿੱਚ ਢੇਰ ਪਾ ਕੇ। ਔਰ ਇਹ ਬੀਜ ਜਿਹੜਾ ਤੁਸੀਂ ਦੇਖ ਰਹੇ ਆ, ਮੈਂ ਕੱਲਾ ਕੱਲਾ ਕਰਕੇ ਖਿਲਾਰ ਰਿਹਾ ਹਾਂ ਤੇ ਸਧਾਰਨ ਤਰੀਕੇ ਨਾਲ ਬੀਜ ਤਿੰਨਾਂ ਗਮਲਿਆਂ ਦੇ ਵਿੱਚ ਖਿਲਾਰ ਦਿੱਤੇ ਆ। ਤੇ ਇਸ ਦੇ ਉੱਪਰ ਤੋਂ ਜਿਵੇਂ ਤੁਸੀਂ ਦੇਖ ਹੀ ਰਹੇ ਆ, ਹਲਕੀ ਹਲਕੀ ਮਿੱਟੀ, ਬਿਲਕੁਲ ਹਲਕੀ ਹਲਕੀ ਮਿੱਟੀ ਕਿ ਬੀਜ ਨੂੰ ਲੁਕਾਉਣਾ ਹੀ ਆ, ਜ਼ਿਆਦਾ ਤਹਿ ਨਹੀਂ ਚਾੜਨੀ ਹੈਗੀ। ਇਹ ਦੇਖੋ, ਬੀਜ ਨੂੰ ਗਮਲੇ ਪਹਿਲਾਂ ਹੀ ਗਿੱਲੇ ਆ ਤੇ ਮਿੱਟੀ ਦੇ ਨਾਲ ਢੱਕ ਦਿੱਤਾ ਪੂਰੀ ਤਰ੍ਹਾਂ ਨਾਲ। ਹਾਲੇ ਉਹ ਮੌਸਮ ਆ ਕਿ ਇਹਨੂੰ ਸਾਂਭਣਾ ਪੈਣਾ ਆ ਇਸ ਰੁੱਤ ਦੇ ਵਿੱਚ। ਥੋੜ੍ਹੀ ਜਿਹੀ ਕੇਅਰ ਕਰਕੇ ਆਪਾਂ ਇਹਨਾਂ ਨੂੰ ਪੈਦਾ ਕਰ ਸਕਦੇ ਹਾਂ। ਤੇ ਇਹ ਮਿੱਟੀ ਪਾਉਣ ਤੋਂ ਬਾਅਦ ਆਪਾਂ ਨੇ ਇਸ ਉੱਤੇ ਪਾਣੀ ਦਾ, ਗਮਲੇ ਗਿੱਲੇ ਸੀ ਤੇ ਪਾਣੀ ਦਾ ਛਿੱਟਾ ਦੇ ਦਿੱਤਾ ਆ, ਜਿਵੇਂ ਤੁਸੀਂ ਦੇਖ ਹੀ ਰਹੇ ਆ। ਹਾਂ, ਜਿਹੜੀਆਂ ਸਾਵਧਾਨੀਆਂ ਦੀ ਮੈਂ ਗੱਲ ਕਰ ਰਿਹਾ, ਇਸ ਨੂੰ ਥੋੜ੍ਹਾ ਜਿਹਾ ਬਚਾਅ ਰੱਖਣਾ ਪੈਣਾ ਆ। ਇਹ ਦੇਖੋ, ਇਹ ਦੂਸਰੇ ਦਿਨ ਅਸੀਂ ਧੁੱਪ ਤੋਂ ਬਚਾਏ ਹੋਏ ਆ ਅਤੇ ਮੇਥੇ ਉਂਗਰ ਪਏ ਆ ਪੂਰੀ ਤਰ੍ਹਾਂ ਨਾਲ, ਕਿਉਂਕਿ ਬੀਜ ਭਿੰਤਾ ਹੋਇਆ ਸੀ ਅਤੇ ਧੁੱਪ ਤੋਂ ਬਚਾ ਕੇ ਰੱਖੇ ਆ, ਕਿਉਂਕਿ ਧੁੱਪ ਬਹੁਤ ਕੜਾਕੇ ਦੀ ਹੁੰਦੀ ਆ ਭਾਦੋ ਮਹੀਨੇ। ਤੇ ਇਹ ਤੀਸਰੇ ਦਿਨ ਦਾ ਪ੍ਰੋਸੈਸ ਤੁਹਾਨੂੰ ਦਿਖਾ ਰਹੇ ਆ। ਸ਼ਾਮ ਦਾ ਵੇਲਾ ਆ ਔਰ ਪੂਰੀ ਤਰ੍ਹਾਂ ਨਾਲ ਮੇਥੇ ਜੰਮ ਚੁੱਕੇ ਆ। ਤੁਸੀਂ ਵੀ ਇਸ ਤਰੀਕੇ ਨਾਲ ਬੀਜ ਕੇ, ਇਹੀ ਇੱਕ ਸਾਵਧਾਨੀ ਆ ਕਿ ਇਹਨੂੰ ਧੁੱਪ ਤੋਂ ਤੇ ਮੀਂਹ ਤੋਂ ਬਚਾਉਣਾ ਆ। ਤੇ ਇਹ ਆਖਰੀ ਚੌਥੇ ਦਿਨ ਦਾ ਪ੍ਰੋਸੈਸ ਮੈਂ ਤੁਹਾਨੂੰ ਦਿਖਾ ਰਿਹਾ ਆ। ਪੂਰੀ ਤਰ੍ਹਾਂ ਨਾਲ ਜੰਮ ਚੁੱਕੇ ਆ ਮੇਥੇ, ਪਰ ਆਪਾਂ ਨੇ ਇਹਨੂੰ ਟੀਨਾਂ ਦੇ ਥੱਲੇ ਰੱਖ ਦਿੱਤਾ ਆ, ਕਿਉਂਕਿ ਰਾਤ ਦਾ ਕਾਫੀ ਮੀਂਹ ਪੈ ਰਿਹਾ ਆ। ਜ਼ੋਰ ਦਾ ਮੀਂਹ ਜਦੋਂ ਪੈਂਦਾ ਆ ਤਾਂ ਇਹ ਤਹਿਸ ਨਹਿਸ ਹੋ ਜਾਂਦੇ ਆ ਬੂਟੇ। ਇਸ ਤਰ੍ਹਾਂ ਦੀਆਂ ਇਹ ਦੋ ਸਾਵਧਾਨੀਆਂ ਵਰਤ ਕੇ ਆਪਾਂ ਮੇਥੀ ਅਤੇ ਮੇਥੇ ਆਪਣੇ ਜੋਗੇ ਲੈਵਲ ਤੇ ਪੈਦਾ ਕਰ ਸਕਦੇ ਹਾਂ। ਇਹ ਤੁਸੀਂ ਦੇਖ ਹੀ ਰਹੇ ਆ ਕਿ ਮੈਂ ਅੰਦਰ ਰੱਖੇ ਹੋਏ ਆ। ਦੇਖੋ ਉੱਪਰ ਮੌਸਮ ਕਿਸ ਤਰ੍ਹਾਂ ਦਾ ਆ। ਇਹ ਦੇਖੋ ਮੀਂਹ ਪੈ ਰਿਹਾ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਦੱਸਣਾ। ਸਤਿ ਸ੍ਰੀ ਅਕਾਲ।